ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹਨ, ਮਨ ਰੇ ਹਰ ਹਰ ਸੇਤੀ ਲਿਵ ਲਾਏ। ਹੇ ਮਨਾ, ਤੂੰ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਆਪਣੀ ਬਿਰਤੀ ਨੂੰ ਜੋੜ। ਇਹ ਬਿਰਤੀ ਜੁੜਦੀ ਕਿਉਂ ਨਹੀਂ? ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਤੇਰਾ ਗੁਰੂ ਨਾਲ ਪ੍ਰੇਮ ਨਹੀਂ, ਤੇ ਗੁਰੂ ਨਾਲ ਪ੍ਰੇਮ ਤੋਂ ਬਿਨਾਂ ਪਰਮਾਤਮਾ ਦੇ ਨਾਲ ਬਿਰਤੀ ਦਾ ਮਿਲਣਾ ਅਸੰਭਵ ਹੈ। ਨਾਲ ਹੀ ਸਤਿਗੁਰੂ ਪਾਤਸ਼ਾਹ ਨੇ ਗੁਰੂ ਤੇ ਸਿੱਖ ਦੀ ਵਿਆਖਿਆ ਕੀਤੀ ਹੈ ਕਿ ਗੁਰੂ ਕੈਸਾ ਹੈ, ਸਿੱਖ ਦੀਆਂ ਨਿਸ਼ਾਨੀਆਂ ਕੀ ਹਨ। ਸਤਿਗੁਰ ਮਿਲਿਐ ਉਲਟੀ ਪਈ, ਜੀਵਤ ਮਰੇ ਤਾਂ ਬੂਝ ਪਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਜੋ ਸਿੱਖ ਗੁਰੂ ਦੇ ਸੰਪਰਕ ਵਿੱਚ ਆ ਜਾਂਦਾ ਹੈ, ਗੁਰੂ ਉਸ ਦੀ ਬੁੱਧੀ ਨੂੰ ਸੁੱਟ ਦਿੰਦਾ ਹੈ। ਇੱਕ ਮਨੁੱਖ ਨੇ ਤੀਰ ਚਲਾਉਣ ਦਾ ਅਭਿਆਸ ਸਿੱਖਣਾ ਸ਼ੁਰੂ ਕੀਤਾ, ਪਰ ਅਜੇ ਉਸ ਕੋਲੋਂ ਤੀਰ ਟਿਕਾਣੇ ਤੇ ਵੱਜਾ ਨਹੀਂ। ਕਹਿੰਦੇ ਨੇ ਉਸ ਨੂੰ ਚਸਕਾ ਲੱਗਾ, ਗੁਰੂ ਦੀ ਪੜਤਾਲ ਕਰਦਾ ਕਰਦਾ ਜਰਮਨ ਚਲਾ ਗਿਆ। ਉੱਥੇ ਉਹਨਾਂ ਮਨੁੱਖਾਂ ਦੇ ਰਿਵਾਜ ਮੁਤਾਬਿਕ ਕੋਈ ਕਿਸੇ ਦਾ ਸਰੀਰਕ ਕੰਮ ਨਹੀਂ ਕਰਦਾ, ਹਰ ਕੰਮ ਦੀ ਫੀਸ ਦੇਣੀ ਪੈਂਦੀ ਹੈ। ਉਹ ਸਿਆਣਾ ਕਹਿੰਦਾ ਹੈ, ਮੈਂ ਲੋਕਾਂ ਕੋਲੋਂ ਇੰਨੇ ਪੈਸੇ ਲੈਂਦਾ ਹਾਂ, ਪਰ ਤੇਰੇ ਕੋਲੋਂ ਦੂਣੇ ਲਵਾਂਗਾ। ਮੈਨੂੰ ਤੇਰੇ ਤੇ ਵਿਸ਼ੇਸ਼ ਮਿਹਨਤ ਕਰਨੀ ਪਵੇਗੀ। ਉਸ ਪ੍ਰੇਮੀ ਜਗਿਆਸੂ ਨੇ ਪ੍ਰੇਮ ਨਾਲ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਮੇਰੇ ਲਈ ਉਚੇਚਾ ਰੇਟ ਵੱਧ ਕਿਉਂ? ਫਿਰ ਥੋੜ੍ਹਾ ਵੀ ਨਹੀਂ, ਦੂਣਾ ਬਿਲਕੁਲ। ਉਹ ਕਹਿੰਦਾ ਹੈ, ਜਿਹੜਾ ਤੇਰੇ ਕੋਲ ਪਹਿਲਾਂ ਗਿਆਨ ਹੈ, ਉਸ ਨੂੰ ਕੱਢਣਾ ਹੈ ਅਤੇ ਤੈਨੂੰ ਖਾਲੀ ਕਰਨਾ ਹੈ। ਮੈਨੂੰ ਦੂਜਿਆਂ ਨੂੰ ਗਿਆਨ ਦੇਣਾ ਤਾਂ ਸੌਖਾ ਹੈ, ਕਿਉਂਕਿ ਉਹ ਬਿਲਕੁਲ ਖਾਲੀ ਆਉਂਦੇ ਹਨ ਅਤੇ ਆਪਣਾ ਗਿਆਨ ਮੈਂ ਉਹਨਾਂ ਵਿੱਚ ਪਾ ਦਿੰਦਾ ਹਾਂ ਤੇ ਉਹ ਗਿਆਨ ਲੈ ਕੇ ਚਲੇ ਜਾਂਦੇ ਹਨ। ਤੇਰੇ ਵਾਸਤੇ ਦੂਣੀ ਫੀਸ ਇਸ ਕਰਕੇ ਹੈ ਕਿਉਂਕਿ ਪਹਿਲਾਂ ਤੇਰੇ ਅੰਦਰ ਗਿਆਨ ਹੈ, ਤੈਨੂੰ ਆਪਣੇ ਗੁਣਾਂ ਦਾ ਮਾਣ ਹੈ ਤੇ ਜਿੰਨਾ ਚਿਰ ਮੈਂ ਉਹ ਖਾਲੀ ਨਾ ਕਰਾਂ, ਉਤਨਾ ਚਿਰ ਮੇਰਾ ਗਿਆਨ ਟਿਕਣਾ ਨਹੀਂ। ਅੱਧੇ ਪੈਸੇ ਤੇਰੇ ਗਿਆਨ ਨੂੰ ਕੱਢਣ ਦੇ ਤੇ ਅੱਧੇ ਪੈਸੇ ਤੈਨੂੰ ਗਿਆਨ ਦੇਣ ਦੇ। ਇਸੇ ਪ੍ਰਕਾਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਉਹ ਗੁਰਸਿੱਖ, ਉਹ ਮਾਈ ਭਾਈ, ਉਹ ਪ੍ਰਾਣੀ ਜਿਹੜੇ ਗੁਰੂ ਦੇ ਨਾਮ ਵਿੱਚ ਆ ਜਾਂਦੇ ਹਨ, ਗੁਰੂ ਪਹਿਲਾਂ ਉਹਨਾਂ ਦੀ ਮੱਤ ਨੂੰ ਉਲਟ ਕਰ ਦਿੰਦਾ ਹੈ, ਉਹਨਾਂ ਦੇ ਸੰਸਾਰ ਦੇ ਨਿਯਮਾਂ ਦੇ ਵਿੱਚ ਫਰਕ ਪੈ ਜਾਂਦਾ ਹੈ। ਸਾਡੇ ਸਿੱਖ ਜਗਤ ਦੇ ਵਿੱਚ ਇੱਕ ਮਹਾਂਪੁਰਸ਼ ਦਾ ਨਾਮ ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ, ਬਾਬਾ ਬੀਰ ਸਿੰਘ ਨੌਰੰਗਾਬਾਦੀ ਦਾ। ਉਹਨਾਂ ਦਾ ਜਨਮ ਮਾਤਾ ਧਰਮ ਕੌਰ ਦੀ ਕੁੱਖੋਂ ਬਾਬਾ ਸੇਵਾ ਸਿੰਘ ਦੇ ਘਰ ਹੋਇਆ। ਸਮੇਂ ਦੇ ਮੁਤਾਬਿਕ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਨੌਕਰੀ ਵੀ ਕੀਤੀ। ਅਸੀਂ ਆਮ ਮਹਾਰਾਜਾ ਰਣਜੀਤ ਸਿੰਘ ਬਾਰੇ ਇੱਕ ਪ੍ਰਸੰਗ ਜਾਣਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਅਟਕ ਦਰਿਆ ਨੇ ਰਾਹ ਦਿੱਤਾ। ਬੜੀ ਮਸ਼ਹੂਰ ਗੱਲ ਹੈ। ਉਸ ਦਰਿਆ ਦਾ ਅਸਲੀ ਨਾਮ ਹੈ ਸਿੰਧ। ਅਟਕ ਉਸ ਦਾ ਵਿਸ਼ੇਸ਼ਣ ਹੈ ਕਿ ਉਹ ਸਿੰਧ ਨੂੰ ਜਿਹੜਾ ਵੀ ਪਾਰ ਕਰਨ ਦਾ ਯਤਨ ਕਰਦਾ ਹੈ, ਉਸ ਨੂੰ ਇੱਕ ਵਾਰ ਰੋਕਦਾ ਹੈ। ਅਟਕਾਉਣ ਕਰਕੇ ਨਾਮ ਪੈ ਗਿਆ ਅਟਕ। ਮਹਾਰਾਜਾ ਰਣਜੀਤ ਸਿੰਘ ਨੇ ਵਿਚਾਰ ਕੀਤੀ ਕਿ ਕੀ ਬਣੇ, ਤਾਂ ਉਸ ਮੌਕੇ ਬਾਬਾ ਬੀਰ ਸਿੰਘ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ। ਦਰਿਆ ਦੇ ਪਾਣੀ ਦਾ ਵੇਗ ਰੁਕਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਸੈਨਾ ਨੂੰ ਅੱਗੇ ਪਹੁੰਚਾਇਆ।
ਮਹਾਰਾਜਾ ਰਣਜੀਤ ਸਿੰਘ ਦੀ ਜਿੱਤ ਹੋਈ। ਕਹਿੰਦੇ ਹਨ, ਜਦੋਂ ਮਹਾਰਾਜਾ ਜਿੱਤ ਕੇ ਆਇਆ ਤਾਂ ਉਸਨੇ ਬਾਬਾ ਬੀਰ ਸਿੰਘ ਨੂੰ ਆਖਿਆ ਕਿ ਬਾਬਾ ਜੀ, ਮੈਂ ਹੁਣ ਤੁਹਾਡੀ ਕੋਈ ਸੇਵਾ ਕਰਨਾ ਚਾਹੁੰਦਾ ਹਾਂ, ਕੁਝ ਨਾ ਕੁਝ ਮੇਰੇ ਕੋਲੋਂ ਮੰਗੋ। ਜੋ ਵੀ ਗੁਰੂ ਕੇ ਸਿੱਖ ਗੁਰੂ ਦੀ ਚਰਨ ਸ਼ਰਨ ਵਿੱਚ ਆਏ ਹਨ, ਉਹਨਾਂ ਦੇ ਵਿਚਾਰ ਬਦਲ ਗਏ। ਸਤਿਗੁਰ ਮਿਲਿਐ ਉਲਟੀ ਭਈ। ਬਾਬਾ ਬੀਰ ਸਿੰਘ ਗੁਰੂ ਨਾਲ ਮਿਲਿਆ ਹੈ। ਜਿਹੜੇ ਨਹੀਂ ਮਿਲੇ, ਉਹਨਾਂ ਨੇ ਕਹਿਣਾ ਸੀ, ਮਹਾਰਾਜਾ ਰਣਜੀਤ ਸਿੰਘ ਜੀ, ਮੈਨੂੰ ਫਲਾਣੀ ਚੀਜ਼ ਦੇ ਦੇ। ਪਰ ਭਾਈ ਬੀਰ ਸਿੰਘ ਜੀ ਕਹਿਣ ਲੱਗੇ, ਰਣਜੀਤ ਸਿੰਘਾ, ਅਜੇ 4 ਦਿਹਾੜੇ ਹੋਏ ਹਨ ਤੂੰ ਮੰਗਤਾ ਬਣ ਕੇ ਆਇਆ ਸੀ ਮੇਰੇ ਕੋਲ, ਹੁਣ ਤੂੰ ਰਾਜਾ ਕਿੱਥੋਂ ਬਣ ਕੇ ਆ ਗਿਆ? ਜਿਹੜੇ ਗੁਰੂ ਅੱਗੇ ਮੈਂ ਤੇਰੀ ਅਰਦਾਸ ਕੀਤੀ ਸੀ, ਮੈਂ ਉਸੇ ਦੇ ਕੋਲੋਂ ਮੰਗਾਂਗਾ। ਜਿਹੜਾ ਦ੍ਰਿਸ਼ਟਾਂਤ ਮੈਂ ਆਪ ਜੀ ਨੂੰ ਦੇਣਾ ਸੀ, ਉਹ ਇਹ ਹੈ ਕਿ ਸਿੱਖ ਸੰਗਤਾਂ ਦਾ ਜੱਥਾ ਤਰਨ ਤਾਰਨ ਦੇ ਦਰਸ਼ਨ ਇਸ਼ਨਾਨ ਕਰਨ ਲਈ ਆ ਰਿਹਾ ਸੀ। ਉਸ ਮੌਕੇ ਪਿੰਡਾਂ ਵਿੱਚ ਲੋਕਾਂ ਨੂੰ ਬੜੀ ਸ਼ਰਧਾ ਸੀ, ਭਾਵ ਨਾਲ ਸੇਵਾ ਕਰਨੀ, ਲੰਗਰ ਪਾਣੀ ਛਕਾਉਣਾ। ਉਹ ਜੱਥਾ ਕਹਿੰਦੇ ਇਸ ਪਿੰਡ ਵਿੱਚ ਆ ਗਿਆ, ਮੀਂਹ ਕਣੀ ਦਾ ਰੰਗ ਸੀ, ਸੁੱਕੇ ਬਾਲਣ ਦਾ ਪ੍ਰਬੰਧ ਨਾ ਹੋਇਆ ਤੇ ਕਹਿੰਦੇ ਹਨ, ਬਾਬਾ ਬੀਰ ਸਿੰਘ ਜੀ ਨੇ ਆਪਣੇ ਘਰ ਦੀਆਂ ਚੁਗਾਠਾਂ ਪੁੱਟ ਕੇ ਗੁਰੂ ਦੀ ਸੰਗਤ ਲਈ ਲੰਗਰ ਤਿਆਰ ਕੀਤਾ। ਇਹ ਸਭ ਵੇਖ ਕੇ ਉਹਨਾਂ ਦੀ ਮਾਂ ਨੇ ਆਖਿਆ, ਪੁੱਤਰ ਬੀਰ ਸਿੰਘਾ, ਹੁਣ ਤੇਰੀ ਸਾਡੀ ਨਿਭਣੀ ਨਹੀਂ। ਲੋਕਾਂ ਦੇ ਪੁੱਤਰ ਬਾਹਰੋਂ ਮਾਲ ਮੱਤਾ ਲੈ ਕੇ ਆਪਣੇ ਘਰ ਪਹੁੰਚਾਉਂਦੇ ਹਨ ਤੇ ਤੂੰ ਘਰ ਦੀਆਂ ਚੁਗਾਠਾਂ ਸੰਗਤ ਵਾਸਤੇ ਬਾਲ ਕੇ ਉਹਨਾਂ ਨੂੰ ਲੰਗਰ ਛਕਾਉਣ ਲੱਗਾ ਹੈ। ਤੇਰਾ ਘਰ ਵਿੱਚ ਗੁਜ਼ਾਰਾ ਨਹੀਂ ਹੋਣਾ। ਬਾਬਾ ਬੀਰ ਸਿੰਘ ਨੇ ਆਪਣਾ ਪਿੰਡ ਛੱਡ ਦਿੱਤਾ। ਇੱਕ ਲੰਬੜਦਾਰ ਸੀ, ਉਹ ਬਾਬਾ ਬੀਰ ਸਿੰਘ ਦੇ ਜੀਵਨ ਤੋਂ ਬੜਾ ਪ੍ਰਭਾਵਿਤ ਸੀ। ਉਸਨੇ ਆਖਿਆ, ਮਹਾਂਪੁਰਸ਼ੋ, ਮੇਰੇ ਨਗਰ ਵਿੱਚ ਪੜਾਅ ਕਰੋ ਅਤੇ ਬਾਬਾ ਬੀਰ ਸਿੰਘ ਨੇ ਪੱਕੇ ਤੌਰ ਤੇ ਆਪਣਾ ਪੜਾਅ ਨੌਰੰਗਾਬਾਦ ਵਿੱਚ ਕੀਤਾ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਉਹ ਮਨੁੱਖ ਜਿਹੜੇ ਗੁਰੂ ਦੇ ਸੰਪਰਕ ਵਿੱਚ ਆ ਗਏ ਹਨ, ਉਹਨਾਂ ਦੀ ਸੰਸਾਰ ਬਿਰਤੀ ਉਲਟ ਹੋ ਗਈ ਹੈ। ਪਰ ਇਹ ਆਪਾਂ ਕਿਤੋਂ ਵੀ ਮਾਲ ਮੱਤਾ ਮਿਲੇ ਤਾਂ ਆਪਾਂ ਘਰ ਨੂੰ ਖਿੱਚਦੇ ਹਾਂ, ਉਹ ਆਪਣੇ ਘਰ ਨੂੰ ਲੌਟਾਉਂਦੇ ਹਨ। ਉਹਨਾਂ ਦਾ ਨਿਸ਼ਾਨਾ ਆਪਣਾ ਵਿਗਾੜ ਬੇਗਾਨਾ ਸਾਂਭੇ। ਸੋ ਉਹ ਗੁਰੂ ਦੇ ਲਾਲ, ਗੁਰੂ ਕੇ ਪਿਆਰੇ ਜਿਹੜੇ ਗੁਰੂ ਨਾਲ ਮਿਲੇ ਹਨ, ਉਹਨਾਂ ਦੀ ਸੰਸਾਰਕ ਬਿਰਤੀ ਉਲਟ ਹੋ ਗਈ, ਉਹ ਨਿਰੰਕਾਰ ਦੇ ਦੇਸ਼ ਦੇ ਵਾਸੀ ਬਣ ਗਏ। ਜੀਵਤ ਮਰੇ ਤਾਂ ਬੂਝ ਪਾਏ। ਗੁਰਦੇਵ ਕਹਿੰਦੇ ਹਨ, ਗੁਰਮੁਖਾ, ਜਿੰਨਾ ਚਿਰ ਜੀਵਤ ਭਾਵ ਮਰਦਾ ਨਹੀਂ, ਓਨਾ ਚਿਰ ਤੈਨੂੰ ਸਮਝ ਨਹੀਂ ਪੈਣੀ। ਇਸ ਦਾ ਅਰਥ ਇਹ ਨਹੀਂ ਕਰ ਲੈਣਾ ਕਿ ਗੁਰੂ ਕਹਿੰਦੇ ਹਨ ਮਰ ਜਾ, ਫਿਰ ਆਪੇ ਸਮਝ ਪੈ ਜਾਏਗੀ। ਨਹੀਂ, ਜੀਵਤ ਭਾਵ ਮਰਨ ਤੋਂ ਇਹ ਹੈ, ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ। ਮਾਣ ਦੇ ਹੁੰਦਿਆਂ ਨਿਮਾਣੇ ਹੋ ਕੇ ਰਹਿਣਾ ਤੇ ਤਾਣ ਦੇ ਹੁੰਦਿਆਂ ਨਿਤਾਣੇ ਹੋ ਕੇ ਰਹਿਣਾ। ਮਹਾਤਮਾ ਬੁੱਧ ਦੇ ਜੀਵਨ ਦੀ ਕਥਾ ਆਉਂਦੀ ਹੈ। ਕਿਤੇ ਉਹ ਕਥਾ ਵਿਖਿਆਨ ਕਰ ਰਹੇ ਸਨ, ਇੱਕ ਮਨਚਲਾ ਵਿਰੋਧੀ ਮਨੁੱਖ ਆਇਆ। ਉਸਨੇ ਮਹਾਤਮਾ ਬੁੱਧ ਦੇ ਮੂੰਹ ਤੇ ਆ ਕੇ ਥੁੱਕ ਦਿੱਤਾ। ਸਭਾ ਲੱਗੀ ਹੋਈ ਸੀ, ਸ਼ਰਧਾਲੂ ਮਿਲ ਪਏ, ਉਹ ਕਥਾ ਕਰ ਰਹੇ ਸਨ। ਪਤਾ ਨਹੀਂ ਕੀ ਕਲਾ ਵਰਤੀ, ਉਹ ਬੰਦਾ ਅਗਲੇ ਦਿਨ ਮਾਫ਼ੀ ਮੰਗਣ ਲਈ ਆ ਗਿਆ।
ਗਲ ਵਿੱਚ ਪਰਨਾ ਪਾ ਕੇ ਕਹਿਣ ਲੱਗਾ, ਮਹਾਂਪੁਰਸ਼ੋ, ਮੇਰੇ ਕੋਲੋਂ ਕੱਲ੍ਹ ਬੜਾ ਵੱਡਾ ਗੁਨਾਹ ਹੋਇਆ ਹੈ। ਮੈਂ ਸਭਾ ਵਿੱਚ ਬੈਠਿਆਂ ਤੁਹਾਡੇ ਤੇ ਥੁੱਕਿਆ ਹੈ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਮਹਾਤਮਾ ਬੁੱਧ ਕਹਿਣ ਲੱਗੇ, ਗੁਰਮੁਖਾ, ਮਾਫ਼ ਕਿਸ ਨੂੰ ਕਰਾਂ ਤੇ ਕੌਣ ਕਰੇ? ਜੇ ਤਾਂ ਕੱਲ੍ਹ ਵਾਲਾ ਬੰਦਾ ਆ ਕੇ ਮਾਫ਼ੀ ਮੰਗਦਾ ਤਾਂ ਮੈਂ ਮਾਫ਼ੀ ਦਿੰਦਾ, ਪਰ ਤੂੰ ਕੱਲ੍ਹ ਵਾਲਾ ਹੈ ਹੀ ਨਹੀਂ। ਜਿਸ ਨੇ ਥੁੱਕਿਆ ਉਹ ਹੋਰ ਸੀ, ਜਿਹੜਾ ਮਾਫ਼ੀ ਮੰਗਣ ਵਾਲਾ ਹੈ ਉਹ ਹੋਰ ਹੈ ਤੇ ਮਾਫ਼ੀ ਮੰਗਣ ਵਾਲੇ ਨੇ ਗਲਤੀ ਨਹੀਂ ਕੀਤੀ। ਇਸ ਉੱਤੇ ਥੁੱਕਣ ਦਾ ਇਲਜ਼ਾਮ ਮੈਂ ਕਿਵੇਂ ਲਾਵਾਂ? ਸਾਡੀ ਵੀ ਅਜਿਹੀ ਅਵਸਥਾ ਹੈ। ਆਪਣਾ ਮਨ ਹਰ ਮੌਕੇ ਬਰਾਬਰ ਨਹੀਂ ਰਹਿੰਦਾ। ਆਪਾਂ ਅੱਜ ਕਿਸੇ ਮਿੱਤਰ ਦੀ ਬਦਨਾਮੀ ਕਰਦੇ ਹਾਂ ਤੇ ਜੇ ਮਿੱਤਰ ਹੋਵੇ ਫਿਰ ਬਦਨਾਮੀ ਕਿਉਂ? ਜੇ ਬਦਨਾਮੀ ਕਰਦੇ ਹਾਂ ਫਿਰ ਮਿੱਤਰਪੁਣਾ ਕਾਹਦਾ? ਮਹਾਤਮਾ ਬੁੱਧ ਕਹਿਣ ਲੱਗੇ, ਗੁਰਮੁਖਾ, ਤੇਰੇ ਥੁੱਕ ਦਾ ਮੇਰੇ ਤੇ ਕੋਈ ਅਸਰ ਨਹੀਂ। ਪਹਿਲਾਂ ਤਾਂ ਮਾਫ਼ੀ ਵਾਲੀ ਗੱਲ, ਤੂੰ ਉਹ ਹੈ ਹੀ ਨਹੀਂ। ਥੁੱਕ ਕੇ ਬੰਦਾ ਮਾਫ਼ੀ ਨਹੀਂ ਮੰਗਦਾ। ਜਿਹਨੇ ਥੁੱਕਿਆ ਹੈ ਉਹ ਮਰ ਗਿਆ, ਹੁਣ ਮਾਫ਼ੀ ਮੰਗਣ ਵਾਲਾ ਹੋਰ ਹੈ। ਇਸ ਕਰਕੇ ਤੈਨੂੰ ਮਾਫ਼ੀ ਦਿੱਤੀ ਨਹੀਂ ਜਾ ਸਕਦੀ। ਤੇ ਦੂਸਰੀ ਗੱਲ ਇਹ ਹੈ, ਤੇਰੇ ਕਹਿਣ ਦੇ ਮੁਤਾਬਿਕ ਤੂੰ ਮੇਰੇ ਤੇ ਥੁੱਕਿਆ ਹੈ। ਮੁਰਦੇ ਦੇ ਥੁੱਕਣ ਦਾ ਮੁਰਦੇ ਨੂੰ ਕੀ ਗੁਨਾਹ? ਬੰਦਾ ਕੋਈ ਜਿਉਂਦਾ ਹੋਵੇ ਤਾਂ ਆਪਾਂ ਉਸ ਉੱਤੇ ਥੁੱਕੀਏ ਤੇ ਅੱਗੋਂ ਹੀਲਾ ਕਰੇਗਾ ਜਵਾਬ ਦੇਣ ਦਾ, ਕੁੱਟਮਾਰ ਕਰੇਗਾ, ਨੁਕਸਾਨ ਕਰੇਗਾ। ਮੈਂ ਬੜੇ ਚਿਰ ਦਾ ਮਰ ਚੁੱਕਾ ਹਾਂ, ਇਸ ਕਰਕੇ ਮੇਰੇ ਤੇ ਕੋਈ ਥੁੱਕ ਸੁੱਟੇ, ਭਾਵੇਂ ਕੋਈ ਫੁੱਲ ਪਾਈ ਜਾਵੇ, ਮੇਰੇ ਤੇ ਕੋਈ ਅਸਰ ਨਹੀਂ। ਜਿਹੜੇ ਜੀਵਤ ਭਾਵ ਤੋਂ ਮਰਦੇ ਹਨ, ਤੁਸਾਂ ਆਮ ਦੇਖਿਆ ਹੋਣਾ ਹੈ ਕਿ ਮਹਾਤਮਾ ਜਨ ਪਹਿਲਾਂ ਕਫਨੀ ਪਾਉਂਦੇ ਸਨ। ਕਫਨੀ ਨਾਲ ਰੱਬ ਦੀ ਪ੍ਰਾਪਤੀ ਨਹੀਂ। ਕਫਨੀ ਦੇ ਪਿੱਛੇ ਇੱਕ ਸਿਧਾਂਤ ਹੈ। ਸਿਧਾਂਤ ਇਹ ਹੈ ਕਿ ਜਦੋਂ ਕੋਈ ਬੰਦਾ ਮਰ ਜਾਵੇ ਤਾਂ ਉਸ ਨੂੰ ਕਫਨ ਪਵਾਉਂਦੇ ਹਨ। ਜਿਸ ਨੂੰ ਕਫਨ ਪਵਾਇਆ ਉਹ ਮੁਰਦਾ ਹੋਵੇ, ਉਸ ਦਾ ਆਪਾਂ ਸਸਕਾਰ ਕਰ ਦਈਏ, ਉਸ ਨੂੰ ਪਾਣੀ ਵਿੱਚ ਰੋੜ੍ਹ ਦਈਏ, ਉਸ ਨੂੰ ਦਫਨਾ ਦਈਏ, ਉਸ ਦੀ ਸਿਹਤ ਤੇ ਕੋਈ ਅਸਰ ਨਹੀਂ, ਉਹ ਮਰਜ਼ੀ ਨਹੀਂ ਕਰਦਾ। ਉਸ ਨੂੰ ਆਪਾਂ ਫੱਟੇ ਤੇ ਟੇਢਾ ਕਰਕੇ ਪਾ ਦਈਏ, ਭਾਵੇਂ ਸਿੱਧਾ ਕਰਕੇ ਪਾ ਦਈਏ, ਉਸ ਦੇ ਗੋਡੇ ਉੱਪਰ ਨੂੰ ਚੱਕੇ ਹੋਣ, ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਮੁਰਦਾ ਹੈ। ਕਫਨੀ ਦਾ ਭਾਵ ਇਹ ਹੈ, ਕੋਈ ਮੁਰਦੇ ਦੀ ਤਰ੍ਹਾਂ ਆਪਣਾ ਜੀਵਨ ਬਸਰ ਕਰੇ। ਕੋਈ ਮੁਰਦੇ ਨੂੰ ਗਾਲਾਂ ਕੱਢੇ ਜਾਂ ਮੁਰਦੇ ਤੇ ਫੁੱਲ ਪਾ ਦੇਵੇ, ਉਹ ਪਰਵਾਹ ਨਹੀਂ ਕਰਦਾ, ਉਸ ਉੱਤੇ ਕੋਈ ਅਸਰ ਨਹੀਂ। ਇਸੇ ਪ੍ਰਕਾਰ ਤੂੰ ਆਪਣੇ ਆਪ ਨੂੰ ਮੁਰਦਾ ਸਮਝ। ਭਾਈ ਗੁਰਦਾਸ ਜੀ ਨੇ ਫਰਮਾਇਆ ਹੈ, ਮੁਰਦਾ ਹੋਏ ਮੁਰੀਦ ਨਾ ਗਲੀ ਹੋਵਣਾ। ਜਿਹੜਾ ਸਿੱਖ ਹੈ ਉਸ ਨੂੰ ਮੁਰਦੇ ਦੇ ਵਾਂਗ ਸਮਝਣਾ ਚਾਹੀਦਾ ਹੈ, ਕੇਵਲ ਗੱਲਾਂ ਨਾਲ ਗੱਲ ਨਹੀਂ ਬਣਨੀ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਭਾਈ, ਉਹ ਮਨੁੱਖ ਜਿਹੜਾ ਜੀਵਤ ਭਾਵ ਤੋਂ ਮਰਿਆ ਹੈ, ਜਿਸ ਦੀ ਮੈਂ ਮਰ ਗਈ, ਉਸ ਮਨੁੱਖ ਨੂੰ ਪਰਮਾਤਮਾ ਦੀ ਸਮਝ ਪੈ ਗਈ, ਸੋਝੀ ਪੈ ਗਈ। ਸੋ ਗੁਰੂ ਸੋ ਸਿੱਖ ਹੈ ਭਾਈ। ਸਿੱਖ ਦੀ ਨਿਸ਼ਾਨੀ ਕੀ ਹੈ? ਆਪਾਂ ਗ੍ਰਹਿਸਤੀ ਸਿੱਖ ਹਾਂ। ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਗ੍ਰਹਿਸਤੀ ਬਣਾਇਆ ਹੈ ਤੇ ਆਮ ਕਰਕੇ ਸਾਡੇ ਵਿੱਚ ਬੜੀ ਕਮਜ਼ੋਰੀ ਹੈ, ਢਿੱਲ ਹੈ। ਆਪਾਂ ਆਮ ਕਹਿੰਦੇ ਹਾਂ ਅਸੀਂ ਗ੍ਰਹਿਸਤੀ ਬੰਦੇ ਹਾਂ ਤੇ ਤੁਸੀਂ ਮਹਾਂਪੁਰਸ਼ ਹੋ। ਜਿਹੜੇ ਛੜੇ ਬਾਬੇ ਹਨ, ਆਪਾਂ ਉਹਨਾਂ ਨੂੰ ਬੜਾ ਉੱਚਾ ਸਮਝਦੇ ਹਾਂ ਕਿ ਇਹ ਬੜੇ ਸਿੱਧ ਪੁਰਖ ਹਨ। ਗੁਰਮਤਿ ਦੇ ਆਸ਼ੇ ਦੇ ਮੁਤਾਬਿਕ ਗੱਲ ਕਰੀਏ, ਬ੍ਰਹਮਚਾਰੀ ਕਿਹੋ ਜਿਹਾ ਹੋਣਾ ਚਾਹੀਦਾ ਹੈ? ਜਿਹੜਾ ਬ੍ਰਹਮ ਦੇ ਵਿੱਚ ਵਿਚਰਦਾ ਹੈ, ਉਸ ਨੂੰ ਕਹਿੰਦੇ ਹਨ ਬ੍ਰਹਮਚਾਰੀ। ਇਸ ਦਾ ਵਿਆਹ ਨਾਲ ਕੋਈ ਸੰਬੰਧ ਨਹੀਂ, ਬੱਚਿਆਂ ਤੇ ਪਰਿਵਾਰ ਨਾਲ ਕੋਈ ਸੰਬੰਧ ਨਹੀਂ। ਮਹਾਂਪੁਰਸ਼ਾਂ ਨੇ ਕਾਮ ਨੂੰ ਅੱਠ ਕਿਸਮਾਂ ਵਿੱਚ ਲਿਖਿਆ ਹੈ, ਅੱਠ ਅੰਗ ਲਿਖੇ ਹਨ ਤੇ ਆਪਾਂ ਦੇਖੀਏ ਕਿ ਆਪਾਂ ਇਸ ਵਿੱਚ ਕਾਇਮ ਹਾਂ ਕਿ ਨਹੀਂ, ਪਰ ਹੈ ਮੁਸ਼ਕਿਲ ਗੱਲ। ਪਹਿਲਾ ਹੈ ਕਾਮ ਦੀਆਂ ਗੱਲਾਂ ਸੁਣਨੀਆਂ, ਦੂਸਰਾ ਹੈ ਚਮੜੀ ਨੂੰ ਮੁੱਖ ਰੱਖ ਕੇ ਕਿਸੇ ਬੰਦੇ ਜਾਂ ਔਰਤ ਦੀ ਵਡਿਆਈ ਕਰਨੀ। ਇਹ ਠੀਕ ਹੈ ਕਿ ਪਰਾਏ ਧਨ ਤੋਂ ਬਚਿਆ ਹੈ, ਪਰ ਉਸ ਨੂੰ ਅਸੀਂ ਬਾਲ ਬ੍ਰਹਮਚਾਰੀ ਨਹੀਂ ਕਹਿ ਸਕਦੇ। ਆਪਾਂ ਅਕਸਰ ਕਹਿ ਦਿੰਦੇ ਹਨ ਕਿ ਫਲਾਨੀ ਔਰਤ ਬੜੀ ਸੁੰਦਰ ਹੈ, ਫਲਾਨਾ ਬੰਦਾ ਕਿੰਨਾ ਸੁੰਦਰ ਹੈ। ਇਹ ਕਾਮ ਦਾ ਇੱਕ ਅੰਗ ਹੈ। ਔਰਤ ਦੇ ਮਨ ਵਿੱਚ ਕਿਸੇ ਗੈਰ ਬੰਦੇ ਦਾ ਅਤੇ ਬੰਦੇ ਦੇ ਮਨ ਵਿੱਚ ਕਿਸੇ ਪਰਾਈ ਔਰਤ ਦਾ ਖਿਆਲ ਰਹਿਣਾ, ਇਸ ਨੂੰ ਕਹਿੰਦੇ ਹਨ ਚਿਤਵਨੀ। ਇਹ ਵੀ ਕਾਮ ਦਾ ਅੰਗ ਹੈ। ਔਰਤ ਵਾਸਤੇ ਕਿਸੇ ਪਰਾਏ ਮਰਦ ਨਾਲ ਇਕੱਲਿਆਂ ਗੱਲਾਂ ਕਰਨੀਆਂ ਅਤੇ ਮਰਦ ਵੱਲੋਂ ਕਿਸੇ ਪਰਾਈ ਔਰਤ ਨਾਲ ਇਕਾਂਤ ਵਿੱਚ ਗੱਲਾਂ ਕਰਨੀਆਂ, ਇਹ ਵੀ ਕਾਮ ਦਾ ਅੰਗ ਹੈ। ਕਾਮ ਭੋਗਿਆ ਨਹੀਂ ਪਰ ਫੁਰਨਾ ਬਣ ਗਿਆ ਕਿ ਉਹ ਔਰਤ ਮੈਨੂੰ ਮਿਲ ਜਾਏ, ਉਹ ਮਰਦ ਮੈਨੂੰ ਮਿਲ ਜਾਏ, ਇਸ ਨੂੰ ਕਾਮ ਭੋਗਣਾ ਸਮਝੋ। ਕਿਸੇ ਦੇ ਸਰੀਰ ਨੂੰ ਛੋਹਣ ਦਾ ਯਤਨ ਕਰਨਾ, ਇਸ ਨੂੰ ਕਾਮ ਦਾ ਸੱਤਵਾਂ ਅੰਗ ਦੱਸਿਆ ਹੈ। ਖੂਹ ਖਾਈ ਵਿੱਚ ਡਿੱਗ ਪੈਣਾ, ਭਾਵ ਆਚਰਣ ਤੋਂ ਹਾਰ ਜਾਣਾ, ਇਹ ਅੱਠਵਾਂ ਅੰਗ ਹੈ। ਆਪਾਂ ਦੇਖੀਏ ਕਿ ਆਪਾਂ ਕਾਇਮ ਹਾਂ ਕਿ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਹਨ, ਸੋ ਗੁਰੂ ਸੋ ਸਿੱਖ ਹੈ ਭਾਈ। ਇਸ ਗੱਲ ਦਾ ਗਿਆਨ ਭਾਈ ਗੁਰਦਾਸ ਜੀ ਦਿੰਦੇ ਹਨ। ਕਹਿੰਦੇ ਹਨ, ਸਿੱਖਾ, ਗੁਰੂ ਤੇ ਨਿਸ਼ਚਾ ਰੱਖ, ਗੁਰੂ ਤੇਰੇ ਸਾਰੇ ਪਾਪਾਂ ਨੂੰ ਨਾਸ਼ ਕਰੇਗਾ। ਗੁਰੂ ਇੱਕ ਹੀ ਕਾਫੀ ਹੈ। ਕਹਿੰਦੇ ਹਨ, ਬੇੜੀ ਵਿੱਚ 50 ਬੰਦੇ ਬੈਠੇ ਹੋਣ, ਮਲਾਹ ਕੇਵਲ ਇੱਕ ਹੀ ਹੁੰਦਾ ਹੈ, ਪਰ ਇੱਕ ਮਲਾਹ ਦੇ ਕਾਰਨ 50 ਬੰਦੇ ਤਰ ਗਏ। ਤੇ ਜੇ ਇੱਕ ਮਲਾਹ 50 ਬੰਦਿਆਂ ਨੂੰ ਤਾਰ ਸਕਦਾ ਹੈ, ਤਾਂ ਕੀ ਗੁਰੂ ਮਲਾਹ ਨਾਲੋਂ ਘੱਟ ਹੈ? ਕਿਸੇ ਮੁਲਕ ਦਾ ਇੱਕ ਆਗੂ ਹੁੰਦਾ ਹੈ। ਸਾਡੀ ਕਦੀ ਕੌਮ ਦਾ ਆਗੂ ਬਣਿਆ ਸੀ ਮਹਾਰਾਜਾ ਰਣਜੀਤ ਸਿੰਘ। ਜਦੋਂ ਉਹਨਾਂ ਦੀ ਮੌਤ ਹੋਈ ਤਾਂ ਇੱਕ ਸੱਚੇ ਪੰਜਾਬੀ ਸ਼ਾਹ ਮੁਹੰਮਦ ਨੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੇ ਵੈਣ ਪਾਏ। ਸ਼ਾਹ ਮੁਹੰਮਦ ਕਹਿੰਦਾ ਹੈ, ਮਹਾਰਾਜਾ ਰਣਜੀਤ ਸਿੰਘਾ, ਤੇਰੀਆਂ ਤੋਪਾਂ ਨੂੰ ਤੂੰ ਨਾਲ ਨਹੀਂ ਲੈ ਗਿਆ, ਸਾਡੇ ਕੋਲ ਹਨ। ਸਾਨੂੰ ਮੁੱਦਕੀ ਤੇ ਸਭਰਾਵਾਂ ਦੀ ਜੰਗ ਹਾਰਨੀ ਪਈ ਹੈ, ਤੂੰ ਹੁੰਦਾ ਫਿਰ ਅਸੀਂ ਨਹੀਂ ਹਾਰਦੇ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਹਨ, ਗੁਰਮੁਖੋ, ਜਿਵੇਂ ਇੱਕ ਮੁਲਕ ਦਾ ਇੱਕ ਆਗੂ ਹੁੰਦਾ ਹੈ ਤੇ ਉਸਦੇ ਨਾਲ ਉਸਦੇ ਸਲਾਹਕਾਰ ਹੁੰਦੇ ਹਨ, ਤਾਂ ਉਹ ਦੇਸ਼ ਚੱਲਦਾ ਹੈ। ਜਿਨ੍ਹਾਂ ਦੇ ਮਨ ਵਿੱਚ ਗੁਰੂ ਦੇ ਪ੍ਰਤੀ ਇੰਨਾ ਪ੍ਰੇਮ ਹੈ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਇਹ ਭਾਵੇਂ ਗੁਰੂ ਦੀ ਗੱਲ ਹੈ, ਗ੍ਰਹਿਸਤੀ ਸਿੱਖ ਜਿਹੜਾ ਹੈ ਇੱਕ ਬੰਨੇ ਕਿਵੇਂ ਹੋਵੇਗਾ? ਗ੍ਰਹਿਸਤੀ ਸਿੱਖ ਦੀਆਂ ਨਿੱਤ ਕਿਰਿਆ ਬਾਰੇ ਭਾਈ ਸਾਹਿਬ ਨੇ ਬੜੀਆਂ ਸਾਖੀਆਂ ਦਿੱਤੀਆਂ ਹਨ। ਜਿਹੜਾ ਅਸੀਂ ਆਮ ਕਹਿੰਦੇ ਹਨ ਕਿ ਗ੍ਰਹਿਸਤੀ ਕਦੀ ਸਿੱਖ ਨਹੀਂ ਹੋ ਸਕਦਾ, ਸੰਤ ਨਹੀਂ ਹੋ ਸਕਦਾ, ਮਹਾਂਪੁਰਸ਼ ਨਹੀਂ ਹੋ ਸਕਦਾ, ਬਿਲਕੁਲ ਕੋਰਾ ਝੂਠ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਜੰਗਲ ਵਿੱਚ ਇੱਕ ਚੰਦਨ ਦਾ ਰੁੱਖ ਹੁੰਦਾ ਹੈ, ਉਸ ਦੇ ਨਾਲ ਸੱਪ ਲਪੇਟੇ ਮਾਰ ਕੇ ਚਿੰਬੜੇ ਰਹਿੰਦੇ ਹਨ। ਆਪਾਂ ਜਿਹੜੇ ਪਾਰਸ ਬਾਰੇ ਸੁਣਦੇ ਹਾਂ, ਦੇਖਿਆ ਤਾਂ ਆਪਣੇ ਵਿੱਚੋਂ ਕਿਸੇ ਨੇ ਨਹੀਂ, ਉਹ ਕਾਲੇ ਰੰਗ ਦਾ ਪੱਥਰ ਹੁੰਦਾ ਹੈ। ਪਰ ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਵੇਂ ਪੱਥਰਾਂ ਵਿੱਚ ਪਾਰਸ ਹੈ, ਪਰ ਪਾਰਸ ਪੱਥਰ ਨਹੀਂ ਹੁੰਦਾ। ਜਿਹੜੇ ਸੱਪ ਹਨ, ਇਹਨਾਂ ਵਿੱਚੋਂ ਵਿਸ਼ੇਸ਼ ਕਿਸਮ ਦਾ ਸੱਪ ਹੈ ਜਿਸ ਦੇ ਸਿਰ ਵਿੱਚ ਮਣੀ ਹੁੰਦੀ ਹੈ। ਮਣੀ ਵਾਲਾ ਸੱਪ ਇਹਨਾਂ ਸੱਪਾਂ ਨਾਲੋਂ ਅੱਡ ਨਹੀਂ ਹੁੰਦਾ, ਉਹ ਵੀ ਇਹਨਾਂ ਵਿੱਚ ਫਿਰਦਾ ਹੈ। ਹੰਸ ਲਹਿਰਾਂ ਤੇ ਤਰਦੇ ਹਨ, ਪਰ ਉਹ ਮਾਣਕ ਤੇ ਮੋਤੀਆਂ ਦੀ ਚੋਗ ਚੁਗਦੇ ਹਨ। ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ ਹੈ। ਇਸੇ ਪ੍ਰਕਾਰ ਗੁਰੂ ਕੇ ਸਿੱਖ ਕੰਵਲ ਦੇ ਫੁੱਲ ਦੀ ਤਰ੍ਹਾਂ ਹਨ। ਗੁਰੂ ਕੇ ਸਿੱਖ ਚੰਦਨ ਦੇ ਬੂਟੇ ਦੀ ਤਰ੍ਹਾਂ ਹਨ। ਚੰਦਨ ਦੇ ਬੂਟੇ ਨੇ ਸੱਪਾਂ ਦੀ ਜ਼ਹਿਰ ਨੂੰ ਨਿਵਰਤ ਕਰਨ ਦਾ ਯਤਨ ਤਾਂ ਕੀਤਾ, ਪਰ ਆਪ ਜ਼ਹਿਰੀਲਾ ਨਾ ਬਣਿਆ। ਪਾਰਸ ਪੱਥਰਾਂ ਵਿੱਚ ਪਿਆ ਹੈ, ਭਾਵੇਂ ਨਾਲ ਦੇ ਪੱਥਰਾਂ ਨੂੰ ਪਾਰਸ ਨਾ ਬਣਾ ਸਕਿਆ, ਪਰ ਉਹ ਆਪ ਪੱਥਰ ਨਹੀਂ ਬਣਿਆ। ਜਿਨ੍ਹਾਂ ਸੱਪਾਂ ਦੇ ਸਿਰਾਂ ਵਿੱਚ ਮਣੀ ਹੈ, ਦੂਸਰੇ ਬਿਨਾਂ ਮਣੀ ਤੋਂ ਸੱਪ ਹਨ, ਪਰ ਉਹਨਾਂ ਦੀ ਸੰਗਤ ਕਰਕੇ ਉਸ ਦੀ ਮਣੀ ਕਿਤੇ ਨਹੀਂ ਗਈ, ਉਹ ਮਣੀ ਵਾਲੇ ਰਹੇ। ਇਸੇ ਪ੍ਰਕਾਰ ਉਹ ਗੁਰਮੁਖ ਪਰਿਵਾਰ ਵਿੱਚ ਰਹਿੰਦੇ ਹੋਏ ਪਰਿਵਾਰ ਦੇ ਸਿਧਾਂਤਾਂ ਤੋਂ ਉੱਪਰ ਰਹਿ ਕੇ ਉਸ ਪਰਮਾਤਮਾ ਦਾ ਚਿੰਤਨ ਕਰਦੇ ਹਨ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਉਹੀ ਗੁਰੂ ਹੈ ਤੇ ਉਸੇ ਨੂੰ ਸਿੱਖ ਜਾਣੋ। ਜਿਸ ਜੋਤੀ ਜੋਤ ਮਿਲਾਏ, ਉਹ ਗੁਰੂ ਹੈ, ਉਹ ਸਿੱਖ ਹੈ। ਜਿਨ੍ਹਾਂ ਦੀ ਜੋਤ ਗੁਰੂ ਵਿੱਚ ਮਿਲ ਗਈ ਅਥਵਾ ਪਰਮੇਸ਼ਰ ਵਿੱਚ ਮਿਲ ਗਈ, ਉਸ ਨੂੰ ਸਿੱਖ ਜਾਣੋ ਜਿਸ ਨੇ ਆਪਣੀ ਜੋਤ ਨੂੰ ਗੁਰੂ ਦੀ ਜੋਤ ਵਿੱਚ ਮਿਲਾ ਦਿੱਤਾ। ਭਾਵ ਜੋ ਗੁਰੂ ਕਹਿੰਦਾ ਹੈ, ਉਸ ਦੇ ਮੁਤਾਬਿਕ ਉਹ ਚੱਲਦੇ ਹਨ। ਕਰਤਾਰਪੁਰ ਸਾਹਿਬ ਦੀ ਘਟਨਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਿੱਖੋ, ਭਲਾ ਬਾਹਰ ਦੇਖੋ ਤਾਂ ਸਹੀ, ਕਿੰਨੀ ਕੁ ਰਾਤ ਰਹਿੰਦੀ ਹੈ ਅਜੇ। ਬਾਬਾ ਬੁੱਢਾ ਜੀ ਨੇ ਬਾਹਰ ਜਾ ਕੇ ਝਾਤੀ ਮਾਰੀ, ਕਹਿਣ ਲੱਗੇ, ਮਹਾਰਾਜ, ਅਜੇ ਇਸ਼ਨਾਨ ਦਾ ਸਮਾਂ ਨਹੀਂ ਹੋਇਆ, ਅੱਧੀ ਰਾਤ ਹੈ। ਕਿਉਂਕਿ ਅਸੀਂ ਜ਼ਿਮੀਂਦਾਰ ਲੋਕ ਹਾਂ ਤੇ ਮੈਂ ਆਪਣੇ ਪਿੰਡ ਵੀ ਬੱਦਲਾਂ ਦੇ ਨਾਲ ਤਾਰਿਆਂ ਦੀਆਂ ਗਿੱਟੀਆਂ ਦੇਖ ਕੇ ਖੂਹ ਜੋੜਦਾ ਹਾਂ, ਮਾਨੋ ਅੱਧੀ ਰਾਤ ਹੈ। ਗੁਰੂ ਜੀ ਕਹਿੰਦੇ ਹਨ, ਲਹਿਣਿਆ ਪੁੱਤਰਾ, ਤੂੰ ਦੇਖ। ਭਾਈ ਲਹਿਣਾ ਜੀ ਗਏ, ਉਹਨਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ, ਤੂੰ ਰਾਤਾਂ ਬਣਾਉਣ ਵਾਲਾ ਹੈ, ਤੇਰੀਆਂ ਰਾਤਾਂ ਦਾ ਤੈਨੂੰ ਪਤਾ ਹੈ। ਤੂੰ ਰਾਤ ਜਿੰਨੀ ਬਤੀਤ ਕੀਤੀ ਹੈ, ਓਨੀ ਬਤੀਤ ਹੋ ਗਈ, ਜਿੰਨੀ ਤੂੰ ਰੱਖੀ, ਓਨੀ ਅਜੇ ਰਹਿੰਦੀ ਹੈ। ਪਾਤਸ਼ਾਹ, ਤੇਰੀਆਂ ਰਾਤਾਂ ਨੂੰ ਮੈਂ ਕਿਵੇਂ ਮਿਣਾਂ? ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣਾ ਜੀ ਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਲਹਿਣਿਆ, ਤੂੰ ਸਮਝਿਆ ਹੈ ਮੈਨੂੰ। ਉਹ ਗੁਰੂ ਕੇ ਸਿੱਖ ਹਨ ਜਿਨ੍ਹਾਂ ਨੇ ਆਪਣੀ ਮਰਜ਼ੀ ਨੂੰ, ਆਪਣੀ ਰਾਏ ਨੂੰ ਗੁਰੂ ਦੀ ਰਾਏ ਨਾਲ ਮਿਲਾ ਲਿਆ ਹੈ। ਮਨ ਰੇ ਹਰ ਹਰ ਸੇਤੀ ਲਿਵ ਲਾਏ, ਇਸ ਕਰਕੇ ਮਨ ਨੂੰ ਆਵਾਜ਼ ਮਾਰੀ। ਇਹ ਗੁਰੂ ਪਾਤਸ਼ਾਹ ਨੇ ਭਲਾ ਮਨ ਨੂੰ ਕਿਉਂ ਕਿਹਾ ਹੈ? ਇਸ ਕਰਕੇ ਮਨ ਨੂੰ ਕਿਹਾ ਹੈ, ਆਪਾਂ ਇੱਥੇ ਬੈਠੇ ਹਾਂ, ਪਰ ਆਪਣਾ ਮਨ ਘਰ ਵਿੱਚ ਫਿਰਦਾ ਹੈ, ਆਪਣਾ ਮਨ ਦੇਸ ਪਰਦੇਸ ਵਿੱਚ ਫਿਰਦਾ ਹੈ, ਦੇਹ ਆਪਣੀ ਇੱਥੇ ਬੈਠੀ ਹੈ। ਭਾਵ ਹੈ ਮਨ ਨੂੰ ਆਵਾਜ਼ ਮਾਰੀ, ਹੇ ਮੇਰੇ ਮਨਾ, ਬਾਹਰ ਨਾ ਦੌੜ, ਤੂੰ ਹਰੀ ਪਰਮਾਤਮਾ ਨਾਲ ਆਪਣੀ ਲਿਵ ਨੂੰ ਜੋੜ ਲੈ, ਜੁੜਨ ਦਾ ਯਤਨ ਕਰ। ਪਹਿਲਾਂ ਪਹਿਲਾਂ ਆਪਾਂ ਕੋਈ ਕਰਮ ਕਰਾਂਗੇ ਤਾਂ ਆਪਾਂ ਨੂੰ ਕੌੜਾ ਲੱਗੇਗਾ। ਜਦੋਂ ਆਪਣਾ ਸੁਭਾਅ ਬਣ ਜਾਏਗਾ ਤਾਂ ਫਿਰ ਆਪਾਂ ਨੂੰ ਪਰਮਾਤਮਾ ਦਾ ਨਾਮ ਮਿੱਠਾ ਲੱਗੇਗਾ। ਹੇ ਮੇਰੇ ਮਨਾ, ਪਰਮਾਤਮਾ ਦਾ ਜਾਪ ਕਰ, ਤਾਂ ਕਿ ਤੈਨੂੰ ਪਰਮਾਤਮਾ ਦਾ ਜਾਪ ਮਿੱਠਾ ਲੱਗਣ ਲੱਗ ਪਏ, ਤੈਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਪਏ, ਤੈਨੂੰ ਭਾ ਜਾਵੇ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਮਿੱਠਾ ਲੱਗਿਆ ਹੈ, ਉਹਨਾਂ ਨੇ ਪਰਮਾਤਮਾ ਦੀ ਪ੍ਰਾਪਤੀ ਰੂਪੀ ਥਾਂ ਪ੍ਰਾਪਤ ਕਰ ਲਈ ਹੈ। ਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖੋ, ਜਿਹੜੀ ਪ੍ਰੇਮ ਦੀ ਗੱਲ ਹੈ, ਪ੍ਰੇਮ ਵੀ ਆਪਣੇ ਆਪ ਪੈਦਾ ਨਹੀਂ ਹੁੰਦਾ। ਇਹ ਤਾਂ ਗੁਰੂ ਕੋਲ ਜਾਏਗਾ, ਗੁਰੂ ਤੈਨੂੰ ਸਿੱਖਿਆ ਦੇਵੇਗਾ, ਗੁਰੂ ਦੀ ਸੰਗਤ ਕਰਕੇ ਤੈਨੂੰ ਪਰਮਾਤਮਾ ਨਾਲ ਮਿਲਣ ਦਾ ਸ਼ੌਂਕ ਪੈਦਾ ਹੋ ਜਾਵੇਗਾ। ਇਸ ਕਰਕੇ ਹੇ ਭਾਈ, ਗੁਰੂ ਤੋਂ ਬਿਨਾਂ ਮਨੁੱਖ ਦੇ ਮਨ ਵਿੱਚ ਪ੍ਰੇਮ ਨਹੀਂ ਪੈਦਾ ਹੁੰਦਾ। ਆਮ ਕਰਕੇ ਲੋਕੀ ਮਨ ਦੇ ਮਗਰ ਲੱਗਣ ਕਰਕੇ ਦੂਜੇ ਪਾਸੇ ਦਾ ਪ੍ਰੇਮ ਕਰਦੇ ਹਨ। ਦੂਜੇ ਪਾਸੇ ਦਾ ਪ੍ਰੇਮ ਇਹ ਹੁੰਦਾ ਹੈ, ਪਰਮਾਤਮਾ ਨੂੰ ਛੱਡ ਕੇ ਵਸਤੂਆਂ ਦਾ ਪ੍ਰੇਮ। ਇਹ ਭਲਾ ਵਸਤੂਆਂ ਦਾ ਪ੍ਰੇਮ ਕਿਉਂ ਕਰਦਾ ਹੈ? ਅਣਜਾਣਾ ਹੈ। ਜਦੋਂ ਸਿਆਣਾ ਹੋ ਜਾਏਗਾ, ਉਸ ਸਮੇਂ ਵਸਤੂਆਂ ਦਾ ਪ੍ਰੇਮ ਟੁੱਟ ਜਾਏਗਾ। ਆਪਾਂ ਆਮ ਦੇਖਦੇ ਹਾਂ, ਜਦੋਂ ਬੱਚਾ ਨਿੱਕਾ ਜਿਹਾ ਹੁੰਦਾ ਹੈ ਤਾਂ ਉਦੋਂ ਖਿਡੌਣਿਆਂ ਨਾਲ ਖੇਡਦਾ ਹੈ ਤੇ ਜੇ ਉਸ ਦਾ ਖਿਡੌਣਾ ਦੂਜਾ ਕੋਈ ਖੋਹ ਲਏ ਤਾਂ ਉਹ ਰੋਣ ਲੱਗ ਪੈਂਦਾ ਹੈ, ਝਗੜਦਾ ਹੈ, ਉਸ ਨੂੰ ਚਪੇੜ ਮਾਰਦਾ ਹੈ। ਜਦੋਂ ਸਿਆਣਾ ਹੋਇਆ ਤਾਂ ਖਿਡੌਣੇ ਆਪਣੇ ਆਪ ਹੀ ਸੁੱਟ ਦਿੱਤੇ। ਵੱਡਾ ਹੋਇਆ ਤੇ ਜੇ ਉਸ ਨੂੰ ਖਿਡੌਣਾ ਦਿੱਤਾ ਤਾਂ ਕਹਿਣ ਲੱਗਾ, ਮੈਂ ਨਿਆਣਾ ਹਾਂ, ਮੇਰੇ ਕਿਸ ਕੰਮ। ਇਸੇ ਤਰ੍ਹਾਂ ਜਿਹੜੀ ਸਾਡੀ ਪੋਜੀਸ਼ਨ ਹੈ, ਅਸੀਂ ਵੀ ਖਿਡੌਣਿਆਂ ਨਾਲ ਉਲਝੇ ਹੋਏ ਹਾਂ। ਅਜੇ ਅਸੀਂ ਸਿਆਣੇ ਨਹੀਂ ਹੋਏ, ਅਸੀਂ ਖਿਡੌਣਿਆਂ ਤੱਕ ਸੀਮਿਤ ਹਾਂ। ਪਹਿਲਾਂ ਬੱਚੇ ਖਿਡੌਣੇ ਸਨ, ਪਤਨੀ ਖਿਡੌਣਾ ਸੀ, ਪਤਨੀ ਵਾਸਤੇ ਪਤੀ ਖਿਡੌਣਾ ਸੀ। ਆਪਾਂ ਪਰਿਵਾਰ ਰੂਪੀ ਖਿਡੌਣੇ ਹੀ ਖੇਡਦੇ ਰਹੇ ਤੇ ਆਪਾਂ ਅਣਜਾਣੇ ਹੁੰਦਿਆਂ ਹੀ ਸਰੀਰ ਛੱਡ ਗਏ। ਜਿੰਨਾ ਨਾਮ ਜਪਿਆ ਓਨੀ ਉਮਰ। ਇਸ ਦੇ ਬਾਰੇ ਬੜਾ ਸੁੰਦਰ ਦ੍ਰਿਸ਼ਟਾਂਤ ਆਉਂਦਾ ਹੈ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ। ਇੱਕ ਥਾਂ ਤੇ ਤੁਰੇ ਜਾ ਰਹੇ ਸਨ ਗੁਰੂ ਬਾਬਾ ਤੇ ਮਰਦਾਨਾ ਜੀ, ਤੇ ਕਬਰਾਂ ਦੇ ਉੱਪਰ ਲਿਖਿਆ 3 ਸਾਲ ਉਮਰ, 5 ਸਾਲ ਉਮਰ, 2.5 ਸਾਲ ਉਮਰ, 6 ਮਹੀਨੇ ਉਮਰ। ਮਰਦਾਨਾ ਜੀ ਨੇ ਸੁਭਾਵਿਕ ਬੇਨਤੀ ਕੀਤੀ, ਮਹਾਰਾਜ, ਮੈਨੂੰ ਜਾਪਦਾ ਹੈ ਨਿਆਣਿਆਂ ਦੀਆਂ ਕਬਰਾਂ ਹਨ। ਹਜ਼ੂਰ ਕਹਿੰਦੇ, ਮਰਦਾਨਿਆ, ਪਤਾ ਕਰ ਲੈ ਤੂੰ। ਕਹਿਣ ਲੱਗਾ, ਜੀ ਠੀਕ ਹੈ। ਉਹ ਚਲਾ ਗਿਆ ਤੇ ਕਹਿਣ ਲੱਗਾ, ਕੀ ਗੱਲ, ਤੁਹਾਡੇ ਪਿੰਡ ਸਿਆਣਾ ਨਹੀਂ ਮਰਦਾ? ਤੁਸੀਂ ਆਪਣੀਆਂ ਕਬਰਾਂ ਉੱਤੇ ਲਿਖਿਆ ਹੈ 3 ਸਾਲ ਉਮਰ, 5 ਸਾਲ ਉਮਰ। ਉਹ ਨਗਰ ਨਿਵਾਸੀ ਕਹਿਣ ਲੱਗੇ, ਭਾਈ ਸਾਹਿਬ, ਸਾਡੇ ਨਗਰ ਦੇ ਲੋਕਾਂ ਦਾ ਇਹ ਨਿਯਮ ਹੈ ਕਿ ਜਿੰਨਾ ਚਿਰ ਉਹ ਪਰਮਾਤਮਾ ਦਾ ਨਾਮ ਲੈਂਦੇ ਹਨ, ਉਸ ਟਾਈਮ ਨੂੰ ਨੋਟ ਕਰ ਲੈਂਦੇ ਹਨ। 15 ਦਿਨ ਪਰਮਾਤਮਾ ਨੂੰ ਚੇਤੇ ਕੀਤਾ, 2 ਘੜੀਆਂ ਚੇਤੇ ਕੀਤਾ, ਭਾਵੇਂ ਘੜੀ ਚੇਤੇ ਕੀਤਾ, ਜਦੋਂ ਉਹ ਮਰ ਜਾਂਦਾ ਹੈ ਤਾਂ ਅਸੀਂ ਉਹ ਸਾਰੇ ਸਮੇਂ ਨੂੰ ਗਿਣ ਕੇ ਮਹੀਨੇ ਤੇ ਵਰ੍ਹੇ ਬਣਾ ਲੈਂਦੇ ਹਨ। ਤੇ ਜੇ ਸਾਰੀ ਜ਼ਿੰਦਗੀ ਉਸਦਾ ਸਮਾਂ 2.5 ਮਹੀਨੇ ਬਣਿਆ ਤਾਂ ਅਸੀਂ ਬਾਕੀ ਸਮਾਂ ਗਿਣਦੇ ਨਹੀਂ, ਬਾਕੀ ਤਾਂ ਉਹ ਮਰਿਆ ਹੀ ਰਿਹਾ। ਉਸਦਾ ਜੀਵਨ ਤਾਂ ਉਹ ਹੈ ਜਿੰਨਾ ਚਿਰ ਉਸਨੇ ਪਰਮਾਤਮਾ ਨੂੰ ਚੇਤੇ ਕੀਤਾ। ਗੁਰਮੁਖੋ, ਪੋਜੀਸ਼ਨ ਸਾਡੀ ਵੀ ਇਹੋ ਹੈ। ਆਪਾਂ 70 ਸਾਲ ਹੋਣ ਦਾ ਦਾਅਵਾ ਕਰਦੇ ਹਾਂ, 40 ਸਾਲ ਹੋਣ ਦਾ ਦਾਅਵਾ ਕਰਦੇ ਹਾਂ, ਪਰ ਸਾਡੇ ਚੋਂ ਕਈ ਤਿੰਨਾਂ ਤਿੰਨਾਂ ਦਿਨਾਂ ਦੇ ਹਨ, ਕਿਉਂਕਿ ਆਪਾਂ ਸਾਰੀ ਜ਼ਿੰਦਗੀ ਵਿੱਚ ਜਿੰਨਾ ਪਰਮਾਤਮਾ ਦਾ ਨਾਮ ਲਿਆ ਹੈ, ਮਸਾਂ ਗੁਰਮੁਖੋ ਜੇ 24 ਘੰਟੇ ਬਣਿਆ ਤਾਂ ਫਿਰ ਆਪਾਂ ਇੱਕ ਦਿਨ ਦੇ ਬਣੇ, ਤੇ ਜੇ ਆਪਾਂ ਸਾਰੀ ਜ਼ਿੰਦਗੀ ਵਿੱਚ 72 ਘੰਟੇ ਜਾਪ ਕੀਤਾ, ਫਿਰ 3 ਦਿਨ ਦਾ ਬੰਦਾ ਬਣਦਾ ਹੈ, ਫਿਰ ਆਪਾਂ ਨਿਆਣੇ ਹੋਏ ਨਾ। ਸੋ ਸਤਿਗੁਰ ਪਾਤਸ਼ਾਹ ਕਹਿੰਦੇ ਹਨ, ਗੁਰਮੁਖੋ, ਜਿਹੜੇ ਮਨ ਦੇ ਮਗਰ ਲੱਗੇ ਹਨ, ਉਹ ਮੂਲ ਨਹੀਂ ਚਾਹੁੰਦੇ, ਉਹ ਖਿਡੌਣਿਆਂ ਦੇ ਨਾਲ ਉਲਝੇ ਹੋਏ ਹਨ, ਉਹ ਪਦਾਰਥਾਂ ਦੀ ਪਕੜ ਵਿੱਚ ਹਨ। ਉਹਨਾਂ ਨੂੰ ਇੱਕ ਪਰਮਾਤਮਾ ਨਹੀਂ ਚਾਹੀਦਾ, ਉਹਨਾਂ ਨੂੰ ਦੂਜੇ ਪਾਸੇ ਦਾ ਪ੍ਰੇਮ ਹੈ। ਸਦਾ ਹਰਿ ਕੇ ਗੁਣ ਰਵੇ ਭਾਈ, ਹਾੜ ਹੋਵੇ ਸਿਆਲ ਹੋਵੇ, ਪਰਮਾਤਮਾ ਦਾ ਨਾਮ ਸਦੀਵੀ ਤੌਰ ਤੇ ਜਪੋ।
ਗੁਰੂ ਕੈ ਹੇਤ ਅਪਾਰ, ਗੁਰੂ ਨਾਲ ਇੰਨਾ ਪ੍ਰੇਮ ਕਰ ਕਿ ਤੇਰੇ ਪ੍ਰੇਮ ਦੀਆਂ ਬਣੀਆਂ ਹੱਦਾਂ ਟੁੱਟ ਜਾਣ। ਜਿਵੇਂ ਬਾਬਾ ਮਨੀ ਸਿੰਘ ਨੇ ਆਖਿਆ ਸੀ ਕਿ ਸਿੱਖਾ, ਜੇ ਸਰੀਰ ਦਿੱਤਿਆਂ ਵੀ ਬਾਜਾਂ ਵਾਲਾ ਖੁਸ਼ ਹੋ ਜਾਵੇ ਤਾਂ ਸੌਦਾ ਵਧੀਆ ਹੈ, ਤਨ ਦਿੱਤਿਆਂ ਜੇ ਹਰੀ ਮਿਲੇ ਤਾਂ ਤੂੰ ਸਸਤਾ ਜਾਣ। ਕਹਿੰਦੇ ਹਨ, ਉਸ ਗੁਰਮੁਖ ਪਿਆਰੇ ਦਾ ਆਇਆ ਪ੍ਰਵਾਨ ਹੈ ਜਿਹੜਾ ਗੁਰੂ ਦੀ ਸੇਵਾ ਵਿੱਚ ਆਪਣੇ ਮਨ ਨੂੰ ਜੋੜਦਾ ਹੈ, ਜਿਹੜਾ ਮਨ ਕਰਕੇ ਸੇਵਾ ਕਰਦਾ ਹੈ। ਜੇ ਤੂੰ ਚਿੱਤ ਨਾਲ ਸੇਵਾ ਕਰੇ ਤਾਂ ਤੇਰੀਆਂ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਣ ਤੇ ਤੇਰਾ ਹੰਕਾਰ ਚਲਾ ਜਾਏ। ਜੋ ਗੁਰੂ ਪਰਮੇਸ਼ਰ ਦਾ ਰੂਪ ਜਾਣ ਕੇ ਗੁਰੂ ਦੀ ਸੇਵਾ ਕਰਦਾ ਹੈ, ਉਸ ਦਾ ਸੰਸਾਰ ਵਿੱਚ ਆਇਆ ਸਫਲਾ ਹੈ, ਪ੍ਰਵਾਨ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਤੈਨੂੰ ਪਰਮਾਤਮਾ ਦੀ ਤਾਂ ਹੀ ਪ੍ਰਾਪਤੀ ਹੋਵੇਗੀ ਜੇ ਤੂੰ ਗੁਰੂ ਦੇ ਉਪਦੇਸ਼ ਨਾਲ ਆਪਣੇ ਖਿਆਲ ਨੂੰ ਜੋੜ ਲਵੇਂ। ਆਪਾਂ ਜੋੜਦੇ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਇੱਕ ਬੰਦਾ ਕਹੇ ਫਲਾਣਾ ਡਾਕਟਰ ਬੜਾ ਕਾਮਯਾਬ ਹੈ, ਉਸ ਦੇ ਕੋਲ ਜਾਣ ਦੀ ਲੋੜ ਹੈ ਤਾਂ ਬੰਦਾ ਠੀਕ ਹੋ ਜਾਵੇਗਾ। ਗੁਰਮੁਖਾ, ਡਾਕਟਰ ਦਾ ਜਾਪ ਕੀਤਿਆਂ ਤੇਰਾ ਰੋਗ ਨਹੀਂ ਕੱਟਿਆ ਜਾਣਾ। ਖੰਡ ਦਾ ਨਾਮ ਲੈਣ ਨਾਲ ਮੁਖ ਮਿੱਠਾ ਨਹੀਂ ਹੋਣਾ ਤੇ ਪੋਹ ਦਾ ਮਹੀਨਾ ਹੋਵੇ ਤਾਂ ਆਪਾਂ ਮਣਕਾ ਫੜ ਕੇ ਮਾਲਾ ਦਾ ਆਖੀਏ ਕਿ ਅੱਗ ਅੱਗ ਤੇ ਅੱਗ ਚੋਂ ਨਿੱਘ ਮਿਲ ਜਾਵੇ। ਅੱਗ ਦਾ ਨਾਮ ਲੈਣ ਕਰਕੇ ਨਿੱਘ ਨਹੀਂ ਮਿਲਣਾ। ਵੈਦ ਦਾ ਨਾਮ ਲੈਣ ਕਰਕੇ ਰੋਗ ਦੀ ਨਿਵਰਤੀ ਨਹੀਂ ਹੋਣੀ। ਖੰਡ ਦਾ ਨਾਮ ਲੈਣ ਕਰਕੇ ਮੂੰਹ ਮਿੱਠਾ ਨਹੀਂ ਹੋਣਾ। ਆਪਾਂ ਦਵਾਈਆਂ ਦਾ ਨਾਮ ਤਾਂ ਲੈਂਦੇ ਹਾਂ, ਪਰ ਦਵਾਈਆਂ ਖਾਂਦੇ ਨਹੀਂ। ਆਪਾਂ ਗੁਰੂ ਦੀਆਂ ਹਿਦਾਇਤਾਂ ਨੂੰ ਤਾਂ ਪੜ੍ਹਦੇ ਹਾਂ, ਪਰ ਗੁਰੂ ਦੀਆਂ ਹਿਦਾਇਤਾਂ ਤੇ ਚੱਲਦੇ ਨਹੀਂ। ਜਿੰਨਾ ਚਿਰ ਗੁਰੂ ਦੀਆਂ ਹਿਦਾਇਤਾਂ ਤੇ ਚੱਲੇ ਨਾ, ਓਨਾ ਚਿਰ ਆਪਾਂ ਨੂੰ ਗੁਰੂ ਦੀ ਖੁਸ਼ੀ ਪ੍ਰਾਪਤ ਨਹੀਂ ਹੋਣੀ ਤੇ ਨਾ ਪ੍ਰਭੂ ਦੇ ਚਰਨਾਂ ਦੀ ਪ੍ਰਾਪਤੀ ਹੈ। ਸਤਿਗੁਰੂ ਪਾਤਸ਼ਾਹ ਸਾਡੇ ਤੇ ਦਇਆ ਕਰਨ, ਸਾਡੇ ਪੱਥਰ ਮਨ ਨੂੰ ਮੋਮ ਕਰਕੇ ਆਪਣੇ ਸ਼ਬਦ ਨਾਲ ਜੋੜਨ, ਸਾਡੀ ਸੁਰਤੀ ਸ਼ਬਦ ਨਾਲ ਜੁੜੇ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।